ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਥ ਸਾਖੀ ਸ੍ਰੀ ਗੁਰੂ ਨਾਨਕ ਜੀ ਕੀ ਅਵਤਾਰ ਧਾਰਨੇ ਕੀ। ਸ੍ਰੀ ਗੁਰੂ ਨਾਨਕ ਜੀ ਕੀ ਜਨਮ ਪੱਤਰੀ ਲਿਖਣੇ ਕੀ ਵਿਧ। ਸ੍ਰੀ ਗੁਰੂ ਅੰਗਦ ਦੇਵ ਜੀ ਦੀਵਾਨ ਲਗਾਏ ਬੈਠੇ ਔਰ ਸਭ ਸਿੱਖ ਬੈਠੇ, ਭਾਈ ਬੁੱਢੇ ਥੀਂ ਆਦੇ ਲੇਕਰ ਸਭ ਸਰੋਤੇ ਆਏ ਬੈਠੇ। ਭਾਈ ਪੈੜਾ ਮੋਖਾ ਲਿਖਣ ਲੱਗਾ। ਸੰਮਤ 1526 ਕੱਤਕ ਦੀ ਪੂਰਨਮਾਸ਼ੀ ਨੂੰ ਗੁਰੂ ਨਾਨਕ ਜੀ ਜਨਮ ਲੀਤਾ। ਇੱਕ ਘੜੀ ਉੱਤੇ ਅੱਧੀ ਰਾਤ ਬੀਤੀ। ਉਸ ਸਮੇਂ ਅਨੁਰਾਧਾ ਨਛੱਤਰ ਸੀ। ਸੁਭ ਮਹੂਰਤ ਰਾਏ ਭੋਏ ਭੱਟੀ ਦੀ ਤਲਵੰਡੀ ਕਾਲੂ ਬੇਦੀ ਦੇ ਘਰ ਮਾਤਾ ਤ੍ਰਿਪਤਾ ਦੇ ਉਦਰ ਥੀਂ। ਤਾਂ ਕਾਲੂ ਨੂੰ ਖਬਰ ਹੋਈ। ਕਾਲੂ ਬੇਦੀ ਦਾ ਪ੍ਰੋਹਤ ਹਰੇਦਿਆਲ ਸੀ, ਨਾਲੇ ਕੁੱਲ ਦਾ ਗੁਰਦੇਵ ਸੀ। ਕਾਲੂ ਵੱਡੀ ਵੇਲੇ ਉੱਠ ਕੇ ਹਰਦਿਆਲ ਦੇ ਘਰ ਗਿਆ। ਜਾ ਕੇ ਆਖਿਓਸ, ਪਾਂਧਾ ਜੀ, ਮੱਥਾ ਟੇਕਦਾ ਹਾਂ। ਤਾਂ ਅੱਗੋਂ ਹਰਦਿਆਲ ਆਖਿਆ, ਕਾਲੂ, ਇਸ ਵੇਲੇ ਕਿਉਂ ਆਇਆ ਹੈ? ਕਾਲੂ ਆਖਿਆ, ਜੀ ਬਾਲਕ ਨੇ ਜਨਮ ਲੀਤਾ ਹੈ, ਤੁਸੀਂ ਚੱਲ ਕੇ ਜਨਮ ਪੱਤਰੀ ਲਿਖੋ। ਤਾਂ ਹਰਦਿਆਲ ਨੇ ਕਿਹਾ, ਭਲਾ ਮਹਿਤਾ ਕਾਲੂ, ਮੈਂ ਸੇਵਾ ਪੂਜਾ ਕਰਕੇ ਆਉਂਦਾ ਹਾਂ, ਤੂੰ ਚੱਲ ਘਰ। ਤਾਂ ਕਾਲੂ ਆਪਣੇ ਘਰ ਆਇਆ। ਪਿੱਛੋਂ ਪੰਡਤ 5 ਘੜੀਆਂ ਦਿਨ ਚੜ੍ਹੇ ਆਇਆ। ਕਾਲੂ ਨੂੰ ਅਸੀਰਬਾਦ ਦਿੱਤੀ। ਤਾਂ ਕਾਲੂ ਪ੍ਰੋਹਤ ਨੂੰ ਅੰਦਰ ਲੈ ਗਿਆ। ਅੱਗੇ ਕਾਲੂ ਵਿਛਾਵਣੇ ਕਰ ਰੱਖੇ ਆਹੇ। ਪੰਡਤ ਨੂੰ ਬਿਠਾ ਲਿਆ। ਪਾਂਧੇ ਬੈਠ ਕੇ ਆਖਿਆ, ਕਾਲੂ, ਕਾਗਦ ਕੇਸਰ ਲੈ ਆਓ। ਤਾਂ ਕਾਲੂ ਕਾਗਦ ਕੇਸਰ ਤੇ ਥਾਲੀ ਵਿੱਚ ਚਾਵਲ ਗੁੜ ਲੈ ਆਇਆ। ਤਾਂ ਪੰਡਤ ਆਖਿਆ, ਕਾਲੂ, ਸ਼ਬਦ ਸੁਣਾਓ ਜੋ ਉਸ ਵੇਲੇ ਕਿਆ ਸ਼ਬਦ ਲੈ ਕਰ ਜਨਮਿਆ ਹੈ ਅਤੇ ਵਕਤ ਸੁਣਾਏ ਕਿਸ ਵਕਤ ਜਨਮ ਲੀਤਾ ਹੈ। ਤਾਂ ਕਾਲੂ ਆਖਿਆ, ਜੋ ਜਨਮ ਦੀ ਮੈਨੂੰ ਖਬਰ ਹੈ, ਇੱਕ ਘੜੀ ਦੋ ਪਹਿਰ ਰਾਤ ਬੀਤੀ ਸੀ ਤਦ ਜਨਮ ਲੀਤਾ ਹੈ ਸੋ, ਅਤੇ ਸ਼ਬਦ ਦੀ ਮੈਨੂੰ ਖਬਰ ਨਹੀਂ। ਤਾਂ ਪੰਡਤ ਆਖਿਆ, ਕਾਲੂ, ਅੰਦਰੋਂ ਜਾ ਕੇ ਦਾਈ ਪਾਸੋਂ ਪੁੱਛ ਤਾਂ।
ਕਾਲੂ ਅੰਦਰੋਂ ਦੌਲਤਾਂ ਦਾਈ ਨੂੰ ਬਾਹਰ ਸੱਦਿਆ। ਦਾਈ ਬਾਹਰ ਆਈ, ਆਖਣ ਲੱਗੀ, ਮਹਿਤਾ ਜੀ, ਮੈਨੂੰ ਕਿਉਂ ਸੱਦਿਆ ਹੈ? ਤਾਂ ਕਾਲੂ ਨੇ ਕਿਹਾ, ਦਾਈ, ਜੋ ਪੰਡਤ ਹੋਰੀਂ ਪੁੱਛਦੇ ਹਨ ਸੋ ਤੂੰ ਜਾਣਦੀ ਹੈਂ ਤਾਂ ਦੱਸ। ਤਾਂ ਦਾਈ ਆਖਿਆ, ਪੰਡਤ ਜੀ, ਕਿਆ ਪੁੱਛਦੇ ਹੋ? ਤਾਂ ਪੰਡਤ ਕਿਹਾ, ਦਾਈ, ਬਾਲਕ ਕਿਹਾ ਸ਼ਬਦ ਲੈ ਕਰ ਜਨਮਿਆ ਹੈ? ਤਾਂ ਦਾਈ ਬੋਲੀ, ਪੰਡਤ ਜੀ, ਮੇਰੇ ਹੱਥਾਂ ਵਿੱਚ ਕਈ ਬਾਲਕ ਜਨਮੇ, ਪਰ ਅਜਿਹਾ ਬਾਲਕ ਇਸ ਤਰ੍ਹਾਂ ਕੋਈ ਨਹੀਂ ਜਨਮਿਆ। ਇਸ ਦਾ ਆਵਾਜ਼ ਇਸ ਤਰ੍ਹਾਂ ਨਿਕਲਿਆ ਹੈ ਜਿਸ ਤਰ੍ਹਾਂ ਕੋਈ ਵੱਡਾ ਸਿਆਣਾ ਹੱਸ ਕਰ ਮਿਲਦਾ ਹੈ। ਇਸ ਬਾਲਕ ਦੀ ਮੈਨੂੰ ਵੱਡੀ ਹੈਰਾਨਗੀ ਲੱਗ ਰਹੀ ਹੈ। ਤਾਂ ਪੰਡਤ ਕਿਹਾ, ਸੁਣ ਕਾਲੂ, ਬਾਲਕ 27 ਨਛੱਤਰੀ ਪੂਰੀ ਜਨਮਿਆ ਹੈ। ਜੇ ਪਹਿਲੇ ਦੋ ਪਹਿਰਾਂ ਦੇ ਅੰਦਰ ਜਨਮਿਆ ਹੈ ਤਾਂ ਸ਼ਾਹੂਕਾਰ ਹੋਵੇਗਾ। ਜੇ ਪਿਛਲੇ ਪਹਿਰੇ ਰਾਤ ਢਲੀ ਹੋਈ ਜਨਮਿਆ ਹੈ ਤਾਂ ਅੱਜ ਵੱਡੀ ਪੁਰਬੀ ਦੀ ਰਾਤ ਆਹੀ, ਇਸ ਦੇ ਸਿਰ ਤੇ ਸਤਰ ਫਿਰਿਆ ਲੋੜੀਏ। ਮੈਨੂੰ ਬੜਾ ਅਚਰਜ ਆਉਂਦਾ ਹੈ, ਦੇਖਾਂ ਕਿਹੜਾ ਛਤਰ ਫਿਰੇ। ਪੰਡਤ ਬੜਾ ਵਿਦਵਾਨ ਹੈ ਸੀ। ਤਾਂ ਪੰਡਤ ਕਿਹਾ, ਕਾਲੂ, ਮੈਨੂੰ ਬਾਲਕ ਦਾ ਦਰਸ਼ਨ ਕਰਾਓ। ਤਾਂ ਕਾਲੂ ਅੰਦਰ ਜਾ ਕੇ ਬਾਲਕ ਮੰਗਿਆ। ਤਾਂ ਅੱਗੋਂ ਨਾਨਕ ਜੀ ਦੀ ਮਾਤਾ ਬੋਲੀ, ਮੈਂ ਬਾਲਕ ਨਹੀਂ ਦਿੰਦੀ, ਠੰਡ ਦੇ ਦਿਨ ਹਨ। ਤਾਂ ਪੰਡਤ ਕਿਹਾ, ਬਾਲਕ ਦੇਵੋ, ਜੇ ਕੁਛ ਬਾਲਕ ਨੂੰ ਵਿਘਨ ਹੋਵੇ ਤਾਂ ਮੈਂ ਹੱਛਾ ਕਰਾਂਗਾ। ਤਾਂ ਬਾਲਕ ਮਾਤਾ ਨੇ ਦਿੱਤਾ। ਤਾਂ ਕਾਲੂ ਪੋਤੜਿਆਂ ਵਿੱਚ ਲਪੇਟ ਕੇ ਲੈ ਆਇਆ। ਤਾਂ ਆਏ ਕੇ ਪੰਡਤ ਦੇ ਅੱਗੇ ਲੈ ਬੈਠਾ ਅਤੇ ਪੰਡਤ ਗਿਆਨਵਾਨ ਸੀ। ਪੰਡਤ ਅੱਗੋਂ ਉੱਠ ਖੜਾ ਹੋਇਆ, ਦੋਏ ਹੱਥ ਜੋੜ ਕਰ ਨਮਸਕਾਰ ਕੀਤੀ। ਤਾਂ ਪੰਡਤ ਨੇ ਆਖਿਆ, ਜਾਹ ਕਾਲੂ, ਲੈ ਜਾ। ਤਾਂ ਬਾਲਕ ਨੂੰ ਕਾਲੂ ਨੇ ਅੰਦਰ ਦੇ ਦਿੱਤਾ। ਤਾਂ ਫਿਰ ਕਾਲੂ ਆਏ ਕੇ ਆਖਿਆ, ਪੰਡਤ ਜੀ, ਇਸ ਬਾਲਕ ਦਾ ਨਾਉਂ ਦੱਸੋ, ਜੋ ਮਹੂਰਤ ਜਨਮਿਆ ਹੈ ਇਸ ਦੇ ਲੱਛਣ ਦੱਸੋ। ਤਾਂ ਪੰਡਤ ਨੇ ਕਿਹਾ, ਕਾਲੂ, ਇਸ ਦਾ ਨਾਉਂ ਮੈਂ ਸੋਧ ਕੇ ਰੱਖਾਂਗਾ। 13 ਦਿਨ ਵਿਚਾਰ ਕਰਦਾ ਰਿਹਾ। ਜਾਂ 13 ਦਿਨ ਹੋਏ ਤਾਂ ਪੰਡਤ ਆਇਆ, ਬਾਲਕ ਨੂੰ ਚੋਲਾ ਪਾਇਆ ਅਤੇ ਨਾਉਂ ਰੱਖਿਆ ਨਾਨਕ ਨਿਰੰਕਾਰੀ। ਤਾਂ ਕਾਲੂ ਕਿਹਾ, ਪੰਡਤ ਜੀ, ਤੁਸੀਂ ਇਹ ਨਾਉਂ ਨਹੀਂ ਸੀ ਰੱਖਣਾ।
ਇਹ ਨਾਉਂ ਹਿੰਦੂ ਤੁਰਕ ਦਾ ਸਾਂਝਾ ਹੈ। ਤਾਂ ਪੰਡਤ ਆਖਿਆ, ਕਾਲੂ, ਇਹ ਵੱਡਾ ਅਵਤਾਰੀ ਹੈ, ਤੇਰੇ ਘਰ ਆਇਆ ਹੈ। ਏਵਡ ਅਵਤਾਰੀ ਅੱਗੇ ਕੋਈ ਨਹੀਂ ਹੋਇਆ। ਸ੍ਰੀ ਰਾਮਚੰਦਰ ਤੇ ਕ੍ਰਿਸ਼ਨ ਚੰਦ ਹੋਏ ਹਨ, ਸੋ ਉਹਨਾਂ ਨੂੰ ਹਿੰਦੂ ਪੂਜਦੇ ਸਨ। ਇਸ ਨੂੰ ਹਿੰਦੂ ਤੁਰਕ ਦੋਵੇਂ ਪੂਜਣਗੇ। ਇਸ ਦਾ ਨਾਉਂ ਜ਼ਮੀਂ ਅਸਮਾਨਾਂ ਵਿੱਚ ਰਹਿ ਜਾਵੇਗਾ, ਵਣ ਤ੍ਰਿਣ ਨਾਨਕ ਹੋਏ ਜਾਵੇਗਾ। ਇਸ ਤਾਈਂ ਸਮੁੰਦਰ ਰਾਹ ਦੇਵੇਗਾ ਅਤੇ ਧਰਤੀ ਵੀ ਰਾਹ ਦੇਵੇਗੀ, ਅਸਮਾਨ ਵੀ ਰਾਹ ਦੇਵੇਗਾ। ਇਹ ਏਕ ਨਿਰੰਕਾਰ ਹੀ ਜਪੇਗਾ ਅਤੇ ਲੋਕਾਂ ਨੂੰ ਜਪਾਵੇਗਾ। ਵੱਡਾ ਧਰਮਾਤਮਾ ਗਿਆਨੀ ਧਿਆਨੀ ਹੋਵੇਗਾ ਅਤੇ ਕੀਤੇ ਨੂੰ ਕੀਤਾ ਹੀ ਜਾਣੇਗਾ। ਬਿਨਾਂ ਪਰਮੇਸ਼ਰ ਹੋਰ ਕਿਸੇ ਨੂੰ ਨਹੀਂ ਜਾਣੇਗਾ। ਕਾਲੂ, ਇਹ ਅਰਮਾਨ ਮੈਨੂੰ ਰਹਿਸੀ, ਕਿਆ ਜਾਣਾ ਮੈਂ ਇਸ ਦਾ ਪ੍ਰਤਾਪ ਦੇਖਾਂਗਾ ਕਿ ਨਾ ਦੇਖਾਂਗਾ। ਕਿਆ ਜਾਪੇ ਜੋ ਮੇਰੀ ਆਰਬਲਾ ਕਿਤਨੀ ਹੈ। ਇਹ ਵੱਡਾ ਅਵਤਾਰੀ ਜਨਮਿਆ ਹੈ। ਨੌ ਨਾਥ, 84 ਸਿੱਧ, 6 ਜਤੀ, 52 ਬੀਰ, 64 ਜੋਗਨੀ, ਭੂਤ ਪ੍ਰੇਤ, ਦੇਵ ਦਾਨਵ, ਦੇਵੀਆਂ, ਰਿਖੀ ਮੁਨੀ, ਪੀਰ ਪੈਗੰਬਰ ਸਭ ਇਸ ਦੀ ਆਗਿਆ ਮੰਨਣਗੇ। ਇਹ ਆਪ ਨਿਰੰਕਾਰ ਜਗਤ ਦੇ ਉਧਾਰ ਕਰਨ ਨੂੰ ਆਇਆ ਹੈ। ਇਹ ਵਾਰਤਾ ਆਖ ਕੇ ਪੰਡਤ ਆਪਣੇ ਘਰ ਨੂੰ ਗਿਆ। ਕਾਲੂ ਸੁਣ ਕੇ ਬਹੁਤ ਪ੍ਰਸੰਨ ਹੋਇਆ ਅਤੇ ਲੱਗੇ ਬਾਲਕ ਦੀ ਪਾਲਣਾ ਕਰਨ ਅਤੇ ਕਾਲੂ ਨੇ ਘਰ ਵਿੱਚ ਅੰਨ ਬਸਤਰ ਗਊਆਂ ਥੀ ਆਦਿ ਲੈਕਰ ਦਾਨ ਕੀਤਾ। ਆਨੰਦ ਮੰਗਲਾਚਾਰ ਹੋਏ। ਸਰਬ ਪਰਿਵਾਰ ਨੇ ਖੁਸ਼ੀ ਕਰੀ। ਮਾਤਾ ਤ੍ਰਿਪਤਾ ਨੂੰ ਸਰਬੱਤਰ ਤ੍ਰਿਆ ਨੇ ਮਿਲ ਕਰ ਵਧਾਈ ਦੀਨੀ। ਮਾਤਾ ਨੇ ਸਭ ਕੋ ਆਸਿੱਖ ਦੀਨੀ, ਮਾਨ ਕੀਆ। ਬੋਲੋ ਭਾਈ ਜੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।